ਅੱਜ ਅੱਠ ਦਸੰਬਰ, ਇਸ ਵਕਤ ਤੱਕ ਦੀਆਂ ਤਿੰਨ ਵੱਡੀਆਂ ਖਬਰਾਂ ਨੇ ਤੇ ਪਹਿਲੀ ਵੱਡੀ ਖਬਰ, ਸੁਖਬੀਰ ਬਾਦਲ ਨੇ ਹੁਣੇ ਤੋਂ ਹੀ ਚੋਣਾਂ ਲੜਨ ਦਾ ਐਲਾਨ ਕਰ ਦਿੱਤਾ ਹੈ ਤੇ ਕਿਹੜੀ ਥਾਂ ਤੋਂ ਸੁਖਬੀਰ ਬਾਦਲ ਨੇ ਚੋਣ ਲੜਨੀ ਹੈ, ਉਹਦਾ ਵੀ ਐਲਾਨ ਕਰਨ ਦੀ ਖਬਰ ਆ ਰਹੀ ਹੈ। ਖਬਰ ਇਹ ਆ ਰਹੀ ਹੈ, ਸੁਖਬੀਰ ਬਾਦਲ ਨੇ ਦੋ ਹਜ਼ਾਰ ਸਤਾਈ ਦੇ ਵਿੱਚ ਗਿੱਦੜਬਾਹਾ ਤੋਂ ਐਮਐਲਏ ਦੀ ਚੋਣ ਲੜਨ ਦਾ ਐਲਾਨ ਕੀਤਾ ਹੈ। ਪਹਿਲਾਂ ਸੁਖਬੀਰ ਬਾਦਲ ਤੇ ਉਹਨਾਂ ਦੇ ਪਿਤਾ ਲੰਬੀ ਤੇ ਗਿੱਦੜਬਾਹਾ ਤੋਂ ਚੋਣ ਲੜਦੇ ਰਹੇ। ਫਿਰ ਸੁਖਬੀਰ ਬਾਦਲ ਨੇ ਜਲਾਲਾਬਾਦ ਤੋਂ ਵੀ ਚੋਣ ਲੜੀ। ਸੁਖਬੀਰ ਬਾਦਲ ਦੇ ਧਰਮ ਪਤਨੀ ਨੇ ਬਠਿੰਡਾ ਤੋਂ ਵੀ ਚੋਣ ਲੜੀ ਤੇ ਹੁਣ ਸੁਖਬੀਰ ਬਾਦਲ ਨੇ ਗਿੱਦੜਬਾਹਾ ਤੋਂ ਐਮਐਲਏ ਦੀ ਚੋਣ ਲੜਨ ਦਾ ਅੱਜ ਤੋਂ ਹੀ ਐਲਾਨ ਕਰ ਦਿੱਤਾ ਹੈ। ਵੋਟਾਂ 'ਚ ਅਜੇ ਇੱਕ ਸਾਲ ਬਾਕੀ ਹੈ, ਪਰ ਹੁਣੇ ਤੋਂ ਹੀ ਸੁਖਬੀਰ ਬਾਦਲ ਨੇ ਤਿਆਰੀਆਂ ਖਿੱਚ ਦਿੱਤੀਆਂ ਨੇ। ਤੇ ਤੁਹਾਡੇ ਲਈ ਸਵਾਲ ਇਹ ਆ ਮਿੱਤਰੋ, ਕੀ ਲੱਗਦਾ ਹੈ ਸੁਖਬੀਰ ਬਾਦਲ ਗਿੱਦੜਬਾਹਾ ਤੋਂ ਚੋਣ ਲੜ ਕੇ ਬਹੁਤ ਵੱਡੀ ਲੀਡ ਨਾਲ ਜਿੱਤਣਗੇ? ਕੀ ਲੱਗਦਾ ਹੈ ਸੁਖਬੀਰ ਬਾਦਲ ਇੱਕੋ ਸੀਟ ਤੋਂ ਜੇ ਚੋਣ ਲੜਨ ਤਾਂ ਉਹ ਪੱਕਾ ਹੀ ਜਿੱਤਣਗੇ? ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਆਪਣਾ ਕੀਮਤੀ ਵਿਚਾਰ ਇਹਦੇ ਬਾਰੇ ਜ਼ਰੂਰ ਲਿਖਿਓ। ਮੈਂ ਦੱਸ ਦਿਆਂ, ਮੈਨੂੰ ਲੱਗਦਾ ਹੈ ਕਿ ਵੈਸੇ ਤਾਂ ਕੁਝ ਵੀ ਹੋ ਸਕਦਾ ਹੈ, ਪਰ ਅਕਾਲੀ ਦਲ ਦੀ ਪੰਜਾਬ 'ਚ ਅਜੇ ਹਾਲਤ ਪਤਲੀ ਹੈ। ਅਜੇ ਅਕਾਲੀ ਦਲ ਨੂੰ ਤੇ ਸੁਖਬੀਰ ਬਾਦਲ ਨੂੰ ਕਾਫੀ ਸਾਰਾ ਜ਼ੋਰ ਹੋਰ ਲਾਉਣਾ ਪਵੇਗਾ ਜੇਕਰ ਉਹਨਾਂ ਨੇ ਜਿੱਤਣਾ ਹੈ। ਅਗਲੀ ਖਬਰ ਤੇ ਗੱਲ ਕਰਦੇ ਹਾਂ। ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਇੱਕ ਵੱਡਾ ਬਿਆਨ ਦਿੱਤਾ ਹੈ। ਲਾਈਵ ਹੋਏ ਨੇ ਖੁਦ ਵੀਡੀਓ ਬਣਾ ਕੇ ਔਰ ਜਾਪਾਨ ਤੋਂ ਉਹ ਲਾਈਵ ਹੋਏ ਨੇ। ਉਹਨਾਂ ਨੇ ਕਿਹਾ ਕਿ ਜਾਪਾਨ ਦੇ ਵਿੱਚ ਕੁਝ ਐਸੀਆਂ ਯੂਨੀਵਰਸਿਟੀਆਂ, ਕੁਝ ਐਸੇ ਖੋਜ ਕੇਂਦਰ ਉਹਨਾਂ ਨੇ ਵੇਖੇ ਨੇ ਜਿਨ੍ਹਾਂ ਦੇ ਤਰਜ਼ ਤੇ ਉਹ ਪੰਜਾਬ ਦੇ ਮੋਹਾਲੀ ਦੇ ਵਿੱਚ ਸੇਮ ਉਹੋ ਜਿਹੇ ਜਿਹੜੇ ਖੋਜ ਕੇਂਦਰ ਨੇ ਉਹਨਾਂ ਦੀ ਸਥਾਪਨਾ ਕਰਨਗੇ। ਇਹ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਵੀਡੀਓ ਜਾਪਾਨ ਦੇ ਵਿੱਚ ਉੱਥੇ ਖੜ੍ਹ ਕੇ ਬਣਾਈ, ਕਿਉਂਕਿ ਉਹ ਜਾਪਾਨ ਦੇ ਦੌਰੇ ਤੇ ਗਏ ਹੋਏ ਨੇ ਤੇ ਉੱਥੇ ਵੀਡੀਓ ਬਣਾ ਕੇ ਉਹਨਾਂ ਨੇ ਅਪਲੋਡ ਕਰਵਾਈ ਹੈ ਤੇ ਕਈ ਤਰ੍ਹਾਂ ਦੇ ਕਮੈਂਟਸ ਮੁੱਖ ਮੰਤਰੀ ਦੇ ਇਸ ਬਾਰੇ ਆ ਰਹੇ ਨੇ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਇਹ ਵੀ ਦਾਅਵਾ ਕਰ ਚੁੱਕੇ ਨੇ ਕਿ ਉਹ ਜਾਪਾਨ ਤੋਂ ਕਈ ਸਾਰੀਆਂ ਪ੍ਰਾਈਵੇਟ ਕੰਪਨੀਆਂ, ਕਾਰਪੋਰੇਟ ਘਰਾਣਿਆਂ ਦੀਆਂ ਕੰਪਨੀਆਂ ਨੂੰ ਸੱਦਾ ਦੇਣਗੇ ਵੀ ਉਹ ਪੰਜਾਬ ਆਉਣ, ਇੱਥੇ ਆ ਕੇ ਆਪਣੀਆਂ ਕੰਪਨੀਆਂ ਪ੍ਰੋਜੈਕਟ ਲਾਉਣ ਤੇ ਫਿਰ ਲੋਕਾਂ ਨੂੰ ਰੁਜ਼ਗਾਰ ਦੇਣ। ਚਰਚਾ ਇਹ ਹੋ ਰਹੀ ਹੈ, ਸਵਾਲ ਇਹ ਉੱਠ ਰਹੇ ਨੇ ਕਿ ਜਦੋਂ ਉਹ ਮੁੱਖ ਮੰਤਰੀ ਨਹੀਂ ਸੀ ਬਣੇ ਤਾਂ ਉਹ ਇਹ ਸਵਾਲ ਉਠਾਉਂਦੇ ਹੁੰਦੇ ਸੀ ਵੀ ਸਰਕਾਰਾਂ ਆਪ ਵੀ ਫੈਕਟਰੀਆਂ ਕਾਰਖਾਨੇ ਲਾ ਕੇ ਸਰਕਾਰੀ ਤੌਰ ਤੇ ਉਹਨਾਂ ਨੂੰ ਚਲਾ ਵੀ ਸਕਦੀਆਂ, ਰੁਜ਼ਗਾਰ ਦੇ ਵੀ ਸਕਦੀਆਂ ਤੇ ਪ੍ਰਾਈਵੇਟ ਕੰਪਨੀਆਂ ਨੂੰ ਜਾਂ ਬਾਹਰੋਂ ਵਿਦੇਸ਼ਾਂ ਤੋਂ ਪ੍ਰਾਈਵੇਟ ਕੰਪਨੀਆਂ ਨੂੰ ਸੱਦ ਕੇ ਉਹਨਾਂ ਦੇ ਹੱਥਾਂ ਦੇ ਵਿੱਚ ਸਾਰਾ ਕੁਝ ਸੌਂਪਿਆ ਜਾਣਾ ਇਹਦਾ ਉਹ ਵਿਰੋਧ ਕਰਦੇ ਹੁੰਦੇ ਸੀ। ਇੱਥੋਂ ਤੱਕ ਭਗਵੰਤ ਮਾਨ ਕਹਿੰਦੇ ਹੁੰਦੇ ਸੀ, ਜਿਹੜੇ ਅੰਗਰੇਜ਼ਾਂ ਨੂੰ ਸਾਡੇ ਭਗਤ ਸਰਾਭਿਆਂ ਨੇ ਕੁਰਬਾਨੀਆਂ ਦੇ ਕੇ ਫਾਂਸੀਆਂ ਦੇ ਰੱਸਿਆਂ ਤੇ ਝੂਲ ਕੇ ਇੱਥੋਂ ਕੱਢਿਆ, ਅਸੀਂ ਫਿਰ ਉਹਨਾਂ ਦੀਆਂ ਕੰਪਨੀਆਂ ਨੂੰ ਇੱਥੇ ਸੱਦੇ ਕਿਉਂ ਦੇ ਰਹੇ ਹਾਂ ਤੇ ਸਾਡੇ ਧੀਆਂ ਪੁੱਤ ਉਹਨਾਂ ਹੀ ਅੰਗਰੇਜ਼ਾਂ ਕੋਲ ਫਿਰ ਕਿਉਂ ਜਾ ਰਹੇ ਨੇ? ਇਦਾਂ ਦੇ ਵਿਚਾਰ ਭਗਵੰਤ ਮਾਨ ਪੇਸ਼ ਕਰਦੇ ਹੁੰਦੇ ਸੀ ਜਦੋਂ ਉਹ ਮੁੱਖ ਮੰਤਰੀ ਨਹੀਂ ਸੀ ਬਣੇ, ਤੇ ਅੱਜ ਉਹੀ ਭਗਵੰਤ ਮਾਨ ਸਾਹਿਬ ਉਹਨਾਂ ਹੀ ਪ੍ਰਾਈਵੇਟ ਸਰਮਾਏਦਾਰ ਕਾਰਪੋਰੇਟ ਘਰਾਣਿਆਂ ਨੂੰ ਖੁਦ ਨਿਯੁਕਤੇ ਦੇ ਰਹੇ ਨੇ, ਸੱਦੇ ਦੇ ਰਹੇ ਨੇ ਔਰ ਕਹਿ ਰਹੇ ਨੇ ਕਿ ਆਓ ਸਾਡੇ ਤੁਸੀਂ ਆ ਕੇ ਆਪਦੀਆਂ ਕੰਪਨੀਆਂ, ਆਪਦੇ ਪ੍ਰੋਜੈਕਟ ਲਾਓ, ਤੇ ਐਦਾਂ ਉਹ ਕਹਿੰਦੇ ਰੁਜ਼ਗਾਰ ਦੇਣਾ। ਸਵਾਲ ਇਹਦੇ ਤੇ ਬਹੁਤ ਨੇ। ਕੀ ਹੁਣ ਭਗਵੰਤ ਮਾਨ ਸਾਹਿਬ ਆਪ ਪੰਜਾਬ ਦੇ ਵਿੱਚ ਸਰਕਾਰੀ ਤੌਰ ਤੇ ਸਵਦੇਸ਼ੀ ਕਾਰਖਾਨੇ, ਕੰਪਨੀਆਂ ਨਹੀਂ ਲਾ ਸਕਦੇ, ਨਹੀਂ ਚਲਾ ਸਕਦੇ? ਤੁਸੀਂ ਦੇਖੋ ਪੰਜਾਬ 'ਚ ਕਿੰਨੀਆਂ ਖੰਡ ਮਿੱਲਾਂ ਸੀਗੀਆਂ ਸਰਕਾਰੀ, ਜਿਨ੍ਹਾਂ ਦਾ ਬੇੜਾ ਬਿਠਾਇਆ ਗਿਆ, ਬੰਦ ਕੀਤੀਆਂ ਗਈਆਂ ਤੇ ਪ੍ਰਾਈਵੇਟ ਖੰਡ ਮਿੱਲਾਂ ਚੱਲੀਆਂ। ਦੂਜੇ ਪਾਸੇ ਸਰਕਾਰੀ ਹਸਪਤਾਲਾਂ ਨੂੰ ਉੱਪਰ ਚੁੱਕਣ ਦੀ ਬਜਾਏ ਪ੍ਰਾਈਵੇਟ ਹਸਪਤਾਲਾਂ ਨੂੰ ਉੱਪਰ ਚੁੱਕਿਆ ਗਿਆ। ਤੀਜੇ ਪਾਸੇ ਸਰਕਾਰੀ ਸਕੂਲਾਂ, ਕਾਲਜਾਂ ਤੇ ਯੂਨੀਵਰਸਿਟੀਆਂ ਨੂੰ ਉੱਪਰ ਚੁੱਕਣ ਦੀ ਬਜਾਏ ਪ੍ਰਾਈਵੇਟ ਸਕੂਲਾਂ, ਕਾਲਜਾਂ ਤੇ ਯੂਨੀਵਰਸਿਟੀਆਂ ਨੂੰ ਉੱਪਰ ਚੁੱਕਿਆ ਗਿਆ। ਚੌਥਾ, ਸਰਕਾਰੀ ਟਰਾਂਸਪੋਰਟ ਜਿਹੜੀ ਆਵਾਜਾਈ ਦੇ ਸਾਧਨ ਨੇ, ਬੱਸਾਂ ਨੇ, ਉਹਨਾਂ ਨੂੰ ਉਤਸ਼ਾਹਿਤ ਕਰਨ ਦੀ ਬਜਾਏ ਪ੍ਰਾਈਵੇਟ ਟਰਾਂਸਪੋਰਟਰਾਂ ਨੂੰ ਉਤਸ਼ਾਹਿਤ ਕੀਤਾ ਗਿਆ। ਇਸ ਕਰਕੇ ਅੱਜ ਵੱਡੀ ਗਿਣਤੀ ਟਰਾਂਸਪੋਰਟ ਜਿਹੜੀ ਪੰਜਾਬ 'ਚ ਚੱਲਦੀ ਹੈ, ਬੱਸਾਂ ਚੱਲਦੀਆਂ, ਉਹ ਪ੍ਰਾਈਵੇਟ ਘਰਾਣਿਆਂ ਦੀਆਂ ਨੇ। ਸਵਾਲ ਤਮਾਮ ਨੇ ਪਰ ਜਵਾਬ ਕੋਈ ਨਹੀਂ ਹੈ। ਜਵਾਬ ਦੇਣਾ ਕਿਹਨੇ ਹੈ? ਜੇ ਕੋਈ ਅੱਗੋਂ ਜਵਾਬ ਦੇਵੇਗਾ ਤਾਂ ਬੋਲੇਗਾ ਕੀ? ਸਵਾਲ ਇਹ ਹੈ। ਅਗਲੀ ਗੱਲ, ਖਬਰ ਇਹ ਆ ਰਹੀ ਹੈ, ਨਵਜੋਤ ਸਿੰਘ ਸਿੱਧੂ, ਉਹਨਾਂ ਦੀ ਪਤਨੀ ਨਵਜੋਤ ਕੌਰ ਸਿੱਧੂ ਨੇ ਪਿਛਲੇ ਦਿਨੀ ਇਹ ਬਿਆਨ ਦੇ ਦਿੱਤਾ ਸੀ ਕਿ ਜੇਕਰ ਨਵਜੋਤ ਸਿੱਧੂ ਨੂੰ ਕਾਂਗਰਸ ਮੁੱਖ ਮੰਤਰੀ ਦਾ ਚਿਹਰਾ ਬਣਾਏਗੀ ਤਾਂ ਫਿਰ ਉਹ ਸਿਆਸਤ ਦੇ ਵਿੱਚ ਦੁਬਾਰਾ ਐਂਟਰੀ ਕਰ ਸਕਦੇ ਨੇ। ਪਰ ਨਾਲ ਹੀ ਉਹਨੇ ਇਹ ਕਹਿ ਦਿੱਤਾ ਸੀ ਕਿ ਪੰਜ ਸੌ ਕਰੋੜ ਰੁਪਈਆ ਮੁੱਖ ਮੰਤਰੀ ਦੇ ਚਿਹਰੇ ਲਈ ਸਾਡੇ ਕੋਲ ਹੈ ਨਹੀਂਗਾ, ਅਸੀਂ ਤਾਂ ਇਕੱਲੀ ਸੇਵਾ ਕਰ ਸਕਦੇ ਹਾਂ, ਪੰਜ ਸੌ ਕਰੋੜ ਰੁਪਈਆ ਨਹੀਂ ਦੇ ਸਕਦੇ। ਇੱਥੇ ਫਿਰ ਵੱਡਾ ਰੌਲਾ ਪੈ ਚੁੱਕਾ। ਵਿਰੋਧੀ ਪਾਰਟੀਆਂ ਨੇ ਉਸੇ ਦਿਨ ਦਾ ਘੇਰ ਲਿਆ ਤੇ ਅੱਜ ਫਿਰ ਨਵਜੋਤ ਕੌਰ ਸਿੱਧੂ ਆਪਣੇ ਹੀ ਬਿਆਨ ਦੇ ਉੱਪਰ ਦੁਬਾਰਾ ਬੋਲਦੇ ਨਜ਼ਰ ਆਏ। ਸੁਨੀਲ ਜਾਖੜ ਨੇ ਕਿਹਾ ਕਿ ਤੁਸੀਂ ਦੇਖੋ ਕਾਂਗਰਸ ਦਾ ਹਾਲ, ਇਹ ਤਾਂ ਐਦਾਂ ਕਰੋੜਾਂ ਰੁਪਈਏ ਲੈ ਕੇ ਤੇ ਮੁੱਖ ਮੰਤਰੀ ਬਣਾਉਂਦੇ ਨੇ। ਉਧਰੋਂ ਆਮ ਆਦਮੀ ਪਾਰਟੀ ਨੇ ਇਹੀ ਬਿਆਨ ਦਿੱਤੇ, ਅਕਾਲੀ ਦਲ ਨੇ ਘੇਰ ਲਿਆ, ਸਭ ਨੇ ਕਿਹਾ ਵੀ ਨਵਜੋਤ ਕੌਰ ਸਿੱਧੂ ਜਿਹੜੇ ਖੁਦ ਕਾਂਗਰਸ 'ਚ ਕੰਮ ਕਰਦੇ ਆ, ਜਿਨ੍ਹਾਂ ਦੇ ਹਸਬੈਂਡ ਕਾਂਗਰਸ ਦੇ ਪ੍ਰਧਾਨ ਰਹੇ ਆ ਨਵਜੋਤ ਸਿੰਘ ਸਿੱਧੂ, ਉਹ ਹੀ ਕਹਿ ਰਹੇ ਆ ਵੀ ਕਾਂਗਰਸ ਪੈਸੇ ਲੈ ਕੇ ਟਿਕਟਾਂ ਦਿੰਦੀ ਹੈ। ਤਾਂ ਫਿਰ ਤੁਸੀਂ ਦੇਖ ਲਓ ਵੀ ਹੁਣ ਇਹਦਾ ਮਤਲਬ ਕੀ ਹੈ? ਉਸ ਤੋਂ ਬਾਅਦ ਫਿਰ ਪਹਿਲਾਂ ਤਾਂ ਕਾਂਗਰਸੀ ਆਏ ਬਾਹਰ, ਚਰਨਜੀਤ ਚੰਨੀ ਨੇ ਕਿਹਾ ਵੀ ਦੇਖੋ, ਮੈਂ ਤਾਂ ਕੋਈ ਪੈਸੇ ਦੇ ਕੇ ਟਿਕਟ ਨਹੀਂ ਸੀ ਲਈ ਜਾਂ ਮੈਨੂੰ ਪੈਸੇ ਦੇ ਕੇ ਮੁੱਖ ਮੰਤਰੀ ਨਹੀਂ ਬਣਾਇਆ ਗਿਆ, ਮੈਂ ਤਾਂ ਪੰਜ ਪੈਸੇ ਵੀ ਨਹੀਂ ਸੀ ਦਿੱਤੇ, ਚਰਨਜੀਤ ਚੰਨੀ ਨੇ ਕਿਹਾ। ਇਸ ਤੋਂ ਇਲਾਵਾ ਰਾਜਾ ਵੜਿੰਗ, ਸੁਖਜਿੰਦਰ ਰੰਧਾਵਾ, ਹੋਰ ਕਿੰਨੇ ਸਾਰੇ ਕਾਂਗਰਸ ਦੇ ਪੰਜਾਬ ਦੇ ਆਗੂ ਇਸ ਮਾਮਲੇ ਤੇ ਬੋਲੇ ਨੇ। ਤੇ ਉਸ ਤੋਂ ਬਾਅਦ ਫਿਰ ਅੱਜ ਨਵਜੋਤ ਕੌਰ ਸਿੱਧੂ, ਧਰਮ ਪਤਨੀ ਨਵਜੋਤ ਸਿੰਘ ਸਿੱਧੂ, ਉਹ ਸਾਹਮਣੇ ਆਈ ਤਾਂ ਉਹਨੇ ਫਿਰ ਨਵੀਆਂ ਬਿਆਨ ਦਾਗ ਦਿੱਤੇ। ਉਹ ਕਹਿੰਦੀ ਸੁਖਜਿੰਦਰ ਰੰਧਾਵੇ ਹੋਰੀਂ ਇਹ ਝੂਠ ਬੋਲ ਰਹੇ ਨੇ। ਕਹਿੰਦੀ ਪੰਜ ਪੰਜ ਕਰੋੜ ਰੁਪਈਆ ਲੈ ਕੇ ਕੌਂਸਲਰਾਂ ਦੀਆਂ ਟਿਕਟਾਂ ਇਹ ਦਿੰਦੇ ਰਹੇ, ਕੌਂਸਲਰਾਂ ਦੀਆਂ। ਕਹਿੰਦੀ ਸੱਚਮੁੱਚ ਇਹ ਗੈਂਗਸਟਰਾਂ ਨਾਲ ਇਹਨਾਂ ਦੇ ਸਬੰਧ ਨੇ। ਉਹਨਾਂ ਨੇ ਨਵਜੋਤ ਕੌਰ ਸਿੱਧੂ ਨੇ ਜਿੱਥੇ ਸੁਖਜਿੰਦਰ ਰੰਧਾਵਾ ਦੇ ਉੱਪਰ ਵੱਡੇ ਦੋਸ਼ ਲਾਏ, ਨਾਲ ਹੀ ਕਾਂਗਰਸ ਦੇ ਹੋਰ ਕਿੰਨੇ ਸਾਰੇ ਆਗੂਆਂ ਨੂੰ ਵੀ ਲਪੇਟੇ ਚ ਲਿਆ। ਹੁਣ ਕੀ ਕਹੀਏ, ਕੀ ਨਵਜੋਤ ਕੌਰ ਸਿੱਧੂ ਕਾਂਗਰਸ ਦੀ ਫੱਟੀ ਪੋਚਣ ਦੀ ਕੋਸ਼ਿਸ਼ ਕਰ ਰਹੀ ਹੈ? ਕਿਉਂਕਿ ਜਿੱਦਾਂ ਦੇ ਬਿਆਨ ਉਹ ਦੇ ਰਹੀ ਹੈ, ਕਾਂਗਰਸ ਦੀ ਤਾਂ ਫੱਟੀ ਪੋਚਣ ਵਾਲੇ ਬਿਆਨ ਨੇ। ਕਾਂਗਰਸ ਤੇ ਐਡੇ ਵੱਡੇ ਸਵਾਲ ਤਾਂ ਵਿਰੋਧੀਆਂ ਨੇ ਕਦੇ ਵੀ ਖੜੇ ਨਹੀਂ ਸੀ ਕੀਤੇ, ਜਿੱਡੇ ਵੱਡੇ ਸਵਾਲ ਕਾਂਗਰਸ ਦੇ ਵਿੱਚ ਰਹਿ ਕੇ ਨਵਜੋਤ ਸਿੰਘ ਸਿੱਧੂ ਦੀ ਪਤਨੀ ਕਰ ਰਹੀ ਹੈ। ਦੇਖੋ, ਇਹ ਲੋਕਾਂ ਨੂੰ ਵੀ ਸੋਚਣਾ ਪਏਗਾ ਸੱਚ ਕੀ ਹੈ ਤੇ ਝੂਠ ਕੀ ਹੈ। ਪਹਿਲੀ ਤਾਂ ਗੱਲ, ਕੀ ਪਾਰਟੀਆਂ ਇੰਜ ਕਰਦੀਆਂ ਨੇ? ਬਿਲਕੁਲ ਕਰਦੀਆਂ ਨੇ। ਕਿਸੇ ਇੱਕ ਪਾਰਟੀ ਦੀ ਗੱਲ ਨਹੀਂ, ਕਾਂਗਰਸ ਦਾ ਨਹੀਂ ਮੈਨੂੰ ਪਤਾ ਕਿੰਨੇ ਕਿੰਨੇ ਪੈਸੇ ਦੇ ਕੇ ਟਿਕਟ ਲਈ, ਮੈਂ ਕੁਝ ਨਹੀਂ ਕਹਿ ਸਕਦਾ, ਪਰ ਇਹ ਗੱਲ ਸੱਚੀ ਹੈ, ਇਹ ਗੱਲ ਸੱਚੀ ਹੈ ਵੀ ਪਾਰਟੀਆਂ ਪੈਸੇ ਵਾਲੇ ਬੰਦੇ ਵੇਖ ਕੇ ਟਿਕਟ ਦਿੰਦੀਆਂ ਨੇ ਔਰ ਇਹਦਾ ਕਈ ਵਾਰ ਸਾਰੀਆਂ ਪਾਰਟੀਆਂ 'ਚ ਰੌਲਾ ਪਿਆ। ਪਾਰਟੀਆਂ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਤੋਂ ਵੀ ਫੰਡ ਲੈਂਦੀਆਂ ਨੇ, ਚੋਣ ਫੰਡ ਲੈਂਦੀਆਂ ਨੇ ਔਰ ਉਹਨਾਂ ਦੇ ਫੰਡ ਨਾਲ ਚੋਣਾਂ ਲੜਦੀਆਂ ਨੇ। ਇਹਦੇ ਵੀ ਤੱਥ ਸਾਹਮਣੇ ਆ ਚੁੱਕੇ ਨੇ। ਜਦੋਂ ਇਲੈਕਸ਼ਨ ਬੌਂਡ ਦਾ ਮਾਮਲਾ ਭਾਰਤ ਦੀ ਸਭ ਤੋਂ ਵੱਡੀ ਅਦਾਲਤ ਹਾਈ ਕੋਰਟ ਦੇ ਵਿੱਚ ਗਿਆ ਤਾਂ ਫਿਰ ਇਹ ਤੱਥ ਸਾਹਮਣੇ ਆਏ ਨੇ। ਹੁਣ ਕੀ ਪਾਰਟੀਆਂ ਸੱਚਮੁੱਚ ਜਿਹੜੇ ਵੱਡੇ ਅਹੁਦੇ ਨੇ ਉਹ ਪੈਸੇ ਲੈ ਕੇ ਦਿੰਦੀਆਂ ਨੇ? ਵੇਖੋ ਬਈ, ਕਿਸੇ ਦਾ ਪੱਕਾ ਨਹੀਂ ਪਤਾ, ਪਰ ਇਹ ਪਾਰਟੀਆਂ 'ਚ ਚੱਲਦਾ ਕੰਮ, ਇਹ ਗੱਲ ਪੱਕੀ ਹੈ। ਤੁਸੀਂ ਦੇਖੋ, ਪਾਰਟੀਆਂ ਦੇ ਵਿੱਚ ਆਮ ਘਰਾਂ ਦੇ ਬਹੁਤ ਥੋੜੇ ਜਿਹੇ ਵਿਅਕਤੀ ਹੁੰਦੇ ਨੇ। ਜੇ ਕੋਈ ਆਉਂਦਾ ਵੀ ਤਾਂ ਉਹ ਵੀ ਥੋੜੇ ਟਾਈਮ 'ਚ ਖਾਸ ਘਰ ਦਾ ਬਣਾ ਦਿੱਤਾ ਜਾਂਦਾ, ਉਹਦੇ ਕੋਲ ਵਾਹਵਾ ਮਾਲ ਇਕੱਠਾ ਹੋ ਜਾਂਦਾ। ਆਮ ਆਦਮੀ ਪਾਰਟੀ ਆਮ ਆਦਮੀ ਦੇ ਨਾਂ ਤੇ ਆਈ ਸੀ, ਪਰ ਹੁਣ ਜਿਹੜੇ ਉਹਦੇ ਲੀਡਰ ਨੇ ਉਹ ਆਮ ਆਦਮੀ ਰਹੇ ਕਿ ਨਹੀਂ ਰਹੇ, ਇਹ ਤੁਸੀਂ ਆਪੇ ਦੱਸ ਦਿਓ। ਦੇਖੋ, ਨਵਜੋਤ ਕੌਰ ਸਿੱਧੂ ਨੇ ਜਿਹੜੇ ਸਵਾਲ ਖੜੇ ਕੀਤੇ ਨੇ ਉਹ ਧਿਆਨ ਮੰਗਦੇ ਨੇ। ਜੇਕਰ ਸੱਚਮੁੱਚ ਕਾਂਗਰਸ 'ਚ ਇਦਾਂ ਦਾ ਕਲਚਰ ਹੈ ਜਿੱਦਾਂ ਦਾ ਨਵਜੋਤ ਕੌਰ ਸਿੱਧੂ ਨੇ ਕਿਹਾ, ਤਾਂ ਇਹ ਸੀਰੀਅਸ ਗੱਲ ਹੈ, ਪਰ ਉਂਝ ਵੱਖ-ਵੱਖ ਪਾਰਟੀਆਂ 'ਚ ਇਹ ਕਲਚਰ ਹੋਣ ਦੀ ਪੂਰੀ ਸੰਭਾਵਨਾ। ਹੁਣ ਸੀਨੀਅਰ ਲੀਡਰਸ਼ਿਪ ਜਿਹੜੀ ਕਾਂਗਰਸ ਦੀ, ਉਹ ਕੀ ਬੋਲੇਗੀ? ਕਿਉਂਕਿ ਨਵਜੋਤ ਕੌਰ ਸਿੱਧੂ ਨੇ ਤਾਂ ਇਹ ਵੀ ਕਹਿ ਦਿੱਤਾ ਵੀ ਮੇਰੇ ਘਰ ਵਾਲੇ ਦੇ ਪ੍ਰਿਯੰਕਾ ਗਾਂਧੀ ਨਾਲ ਬਹੁਤ ਨਜ਼ਦੀਕੀ ਅਟੈਚਮੈਂਟ ਹੈ ਤੇ ਉਹ ਮੇਰੇ ਪਤੀ ਨਵਜੋਤ ਸਿੰਘ ਸਿੱਧੂ ਨੂੰ ਅੱਗੇ ਲਿਆ ਸਕਦੇ ਨੇ। ਤਾਂ ਸਵਾਲ ਹੁਣ ਇੱਥੇ ਆ ਕੇ ਖੜ ਗਿਆ ਵੀ ਕੀ ਨਵਜੋਤ ਕੌਰ ਸਿੱਧੂ ਤੋਂ ਸੀਨੀਅਰ ਕਾਂਗਰਸ ਦੇ ਲੀਡਰ ਇਹ ਬੁਲਾ ਰਹੇ ਨੇ? ਇਹ ਸਵਾਲ ਉਹ ਬੁਲਾ ਨਹੀਂ ਸਕਦੇ ਕਿਉਂਕਿ ਉਹਨਾਂ ਨੇ ਤਾਂ ਫੱਟੀ ਪੋਚਣੀ ਨਹੀਂ ਆਪਦੀ। ਇਹ ਖਿਲਾਰਾ ਫਿਰ ਕੌਣ ਪਾ ਰਿਹਾ ਹੈ? ਹੋ ਸਕਦਾ ਹੈ ਨਵਜੋਤ ਸਿੰਘ ਸਿੱਧੂ ਇਹ ਚਾਹੁੰਦੇ ਹੋਣ ਵੀ ਐਦਾਂ ਦੇ ਬਿਆਨ ਉਹਨਾਂ ਦੀ ਪਤਨੀ ਦੇਵੇ, ਇਹ ਹੋ ਸਕਦਾ ਹੈ। ਇਹ ਵੀ ਹੋ ਸਕਦਾ ਹੈ ਕਿ ਨਵਜੋਤ ਸਿੰਘ ਸਿੱਧੂ ਨੇ ਕਹਿ ਕੇ ਆਪਣੀ ਪਤਨੀ ਨੂੰ ਬੁਲਾਤਾ ਹੋਵੇ, ਪੱਕਾ ਨਹੀਂ ਹੈ ਪਰ ਹੋ ਸਕਦਾ, ਕਿਉਂਕਿ ਨਵਜੋਤ ਸਿੰਘ ਸਿੱਧੂ ਲੰਬੇ ਟਾਈਮ ਤੋਂ ਕਾਂਗਰਸ ਦੇ ਵਿੱਚੋਂ ਗੈਰ ਸਰਗਰਮ ਨਜ਼ਰ ਆ ਰਹੇ ਨੇ ਤੇ ਕੰਮ ਉਸ ਤਰ੍ਹਾਂ ਉਹ ਕਰ ਨਹੀਂ ਰਹੇ, ਤੇ ਜਦੋਂ ਬੰਦਾ ਇਸ ਸਥਿਤੀ 'ਚ ਹੁੰਦਾ ਤਾਂ ਕਈ ਵਾਰੀ ਉਹ ਫਰਸਟ੍ਰੇਸ਼ਨ 'ਚੋਂ ਕਈ ਤਰ੍ਹਾਂ ਦੇ ਬਿਆਨ ਦਿੰਦਾ ਹੈ। ਇਹ ਸਾਰੇ ਸਿਨੈਰੀਓ ਦੇ ਉੱਪਰ ਤੁਸੀਂ ਕੀ ਦੇਖਦੇ ਹੋ? ਮੈਂ ਜੇ ਆਮ ਲੋਕਾਂ ਦੀ ਗੱਲ ਕਰੀਏ ਤਾਂ ਸਾਨੂੰ ਇਹਦਾ ਕੀ ਫਾਇਦਾ ਤੇ ਕੀ ਨੁਕਸਾਨ? ਮਿੱਤਰ ਪਿਆਰਿਓ, ਆਮ ਲੋਕਾਂ ਨੂੰ ਤਾਂ ਇਹਨਾਂ ਗੱਲਾਂ ਦਾ ਨੁਕਸਾਨ ਹੀ ਨੁਕਸਾਨ ਹੈ, ਫਾਇਦਾ ਕੋਈ ਨਹੀਂ ਹੈ। ਤੁਸੀਂ ਇਹ ਸਭ ਕੁਝ ਦੇ ਉੱਪਰ ਆਪਣਾ ਬਿਆਨ ਦਿਓ। ਬਹੁਤ ਮਿਹਰਬਾਨੀ, ਸ਼ੁਕਰੀਆ।